ਦੇਖੋ ਜੀ ਦੋਸਤੋ, ਮੂੰਗੀ ਚੋਂ ਪਾਣੀ ਕੱਢੀ ਜਾਂਦੇ ਆ, ਛੱਪੜ ਦਾ ਪਾਣੀ ਆ ਗਿਆ ਸੀ। ਦਿਖਾਉਣੇ ਆ ਤੁਹਾਨੂੰ ਸਾਰੇ ਟ੍ਰੇਲਰ। ਦੇਖੋ ਪਾਣੀ ਜਾ ਰਿਹਾ ਮੂੰਗੀ ਦਾ। ਹਜੇ ਆਏ ਨਹੀਂ ਪਤਾ ਇਹਦਾ ਕਾਸ਼ ਵਾਲੀ ਵੱਟ ਟੁੱਟੀ ਪਈ, ਉਧਰੋਂ ਵੀ ਆਈ ਜਾਂਦਾ, ਮੱਕੀ ਚੋਂ ਵੀ। ਸੁੱਕਿਆ ਪਿਆ। ਮੱਕੀ ਵਾਰ ਪੀ ਵੱਧ ਜਾਂਦੀ ਹੈ ਨਾ, ਮੂੰਗੀ ਫਿਰ ਸੁੱਕ ਗਈ। ਦੇਖੋ ਘਾਹ ਘੂ ਸੁੱਖ ਨਾਲ ਚੰਗਾ ਹੋ ਗਿਆ 8 ਦਿਨਾਂ 'ਚ, ਮੀਂਹ ਮੂੰਹ ਪਈ ਜਾਂਦਾ ਨਾ। ਹੁਣ ਆਪਣਾ ਬੰਦਾ ਚਲਾਊਗਾ ਫੀਟਰ ਤੇ ਤੁਹਾਨੂੰ ਦਿਖਾਵਾਂਗੇ ਆਪਾਂ ਵੀ ਕਿਹੜੇ ਲੋਟ ਪਾਣੀ ਚੱਕਦਾ ਉਹ। ਦੇਖੋ ਆਹ ਦੋਸਤੋ, ਖੇਤੀਬਾੜੀ ਦੇ ਲੋਕ ਤਾਂ ਕਹਿੰਦੇ ਖੇਤੀ ਕਰਨ ਦਾ ਫਾਇਦਾ ਨਹੀਂ। ਕਰੀ ਕਰਾਈ 3 ਮਹੀਨਿਆਂ ਦੀ ਫਸਲ ਤੇ ਪਾਣੀ ਫਿਰ ਗਿਆ। ਹੁਣ ਇਹ 2 ਦਿਨਾਂ 'ਚ ਨਾ ਵੱਢੀ ਗਈ, ਸਾਰੀਆਂ ਫਲੀਆਂ ਝੜ ਜਾਣਗੀਆਂ ਇਹਦੀਆਂ ਪੱਕੀਆਂ, ਜਿਹੜੀਆਂ ਕੱਚੀਆਂ ਉਹ ਸਪਰੇਅ ਕਰਕੇ ਕਰਾਉਣੀਆਂ ਪੈਣਗੀਆਂ, ਫਿਰ ਬਸ ਖਤਮ ਮੂੰਗੀ ਤਾਂ। ਜਿਹੜੀ ਕੋਈ 3-4 ਕੁਆਂਟਲ ਕਿੱਲੇ ਦੀ ਹੋਣੀ ਸੀ, ਉਹ ਵੀ ਖਤਮ ਹੋ ਗਈ। ਇਸ ਤਰ੍ਹਾਂ ਪਾਣੀ ਆ ਰਿਹਾ। ਓਏ ਆਹ ਕਿਆਰਿਆਂ 'ਚ ਪਾਣੀ ਪਤਾ ਕਿਉਂ ਆਉਣੋਂ ਹਟ ਗਿਆ? ਉਹ ਪਰਲੇ ਕਿਆਰਿਆਂ ਦਾ ਪਾਣੀ ਬਾਹਲਾ ਆਉਣ ਲੱਗ ਗਿਆ ਮੱਥੇ 'ਚ, ਤਾਂ ਆਉਣੋਂ ਹਟ ਗਿਆ। ਜਦੋਂ ਉਹ ਪਾਣੀ ਆਉਣੋਂ ਹਟ ਗਿਆ, ਫੇਰ ਆਊਗਾ ਇਹਦਾ ਪਾਣੀ। ਟਰਾਲੀ ਟਰੂਲੀ ਤਾਂ ਬਾਹਲੀ ਪੈਂਦੀ ਹੈ, ਇਹ ਤਾਂ ਇੰਨੀ ਚੌੜੀ ਟਰਾਲੀ ਨਾਲ ਚੌੜਾ ਡੂੰਘਾ ਕਦੇ। ਬਾਕੀ ਆ ਜਦੋਂ ਚੱਕ ਲੈਂਦਾ ਨਵਾਂ ਨਾਲ ਦੀ ਨਾਲ ਬਹੁਤ ਆਉਂਦਾ ਫਿਰ ਪਾਣੀ। ਦੇਖੋ ਜੀ, ਆਹ ਜੁਗਾੜ ਲਿਆਂਦਾ ਗਾ ਇਹ ਭਾਈ ਨਾ ਚੱਲਦਾ ਹੀ ਬਾਹਲਾ, ਪਾਣੀ ਬਾਹਲਾ ਕੱਢਦਾ, ਪਤਾ ਨਹੀਂ ਤਾਂ ਪਿਆ ਗਾ, ਤਾਂ ਕਰਕੇ ਧੱਕੇ ਦੇ ਹੀ ਤੁਰਿਆ ਆਉਂਦਾ। ਮੂੰਗੀ ਤਾਂ ਖਰਾਬ ਹੋਈ ਹੈ, ਦਿਨ ਮਾੜੇ ਹੁਣ ਖਾਲੀ ਚਲੇ ਜਾਂਦੀ ਹੈ। ਇਹਦਾ ਮਗਲੈਲ ਮਗਲੂਲ ਦੇਖ ਲੈ ਕਿਤੇ ਇਹ ਵੀ ਸੀਜ ਹੋ ਜੇ।
ਤਾਂ ਹੁਣ ਅਗਲੇ ਨੇ ਪਾਈ ਹੋਊਗਾ।
ਨਹੀਂ ਨਹੀਂ, ਸਰਕਾਰੀ ਹੈ ਇਹ, ਮਗਲੈਲ ਮਗਲੂਲ ਕੋਈ ਨਹੀਂ ਪਾਉਂਦਾ ਬਾਈ। ਸਾਡੇ ਪਿੰਡ ਅਸੀਂ ਸਰਪੰਚ ਬਣਾਏ ਸੀ, ਉਹਨੇ ਸਰਕਾਰੀ ਪੱਖਾ ਬਣਾ ਕੇ ਦਿੱਤਾ ਸਾਰੇ ਪਿੰਡ ਨੂੰ, ਆਹ ਬੈਨੀਫਿਟ ਦਿੱਤਾ ਉਹਨੇ ਸਾਨੂੰ। ਕਹਿੰਦਾ ਜਦੋਂ ਪਾਣੀ ਖੜਿਆ ਉਦੋਂ ਮੈਨੂੰ ਯਾਦ ਕਰੋਗੇ। ਕਿੰਦਰ ਸਿੰਘ ਸਰਪੰਚ, ਸਰਬਸੰਮਤੀ ਪਿੰਡ ਸਕਲੱਦੀ। ਇਹਨੇ ਕੰਮ ਤਾਂ ਤਿੰਨ ਚਾਰ ਵਧੀਆ ਕਰਿਆ ਯਾਰ। ਗਰਾਊਂਡ ਬਣਾਤਾ, ਗਰਾਊਂਡ ਬਣਾਤਾ ਵਧੀਆ। ਉਹਦਾ ਗੱਲ ਵੱਖਰੀ ਆ, ਹੁਣ ਜੇ ਕੋਈ ਨਹੀਂ ਖੇਡਣ ਜਾਂਦਾ, ਹੁਣ ਜਵਾਕ ਤਾਂ ਨਹੀਂ ਉਹਨੇ ਦੇਣੇ ਖੇਡਣ ਨੂੰ। ਆ ਬਈ ਖਾਲੀ ਖੂਲੀ ਪਾ ਇੱਥੇ ਮਾਰ ਕੇ ਇੱਧਰੋਂ ਵੀ। ਇਹ ਪੱਟਣੀ ਪਊ ਵਾਹਵਾ ਮੂੰਗੀ ਆਪਾਂ ਨੂੰ, ਆਹ ਥਾਂ ਵਾਹਵਾ ਘੇਰੇ ਨਾਲ। ਆਹ ਸਿਰੇ ਪਾੜੇ ਜੇ ਖਤਮ ਕਰਨੇ ਪੈਣਗੇ। ਮੈਂ ਤਾਂ ਕਹਣਾ ਜਿੰਦਰੀ ਲਿਆ, ਜਿੰਦਰੀਆਂ ਲੱਗੇ ਰਹਿੰਦੇ ਆ। ਦੇਖੋ ਦੋਸਤੋ, ਹੁਣ ਚਲਾਵਾਂਗੇ ਆਪਾਂ। ਮਾੜੀ ਰੇਸ ਘਟਾ ਕੇ ਰੱਖੀਂ, ਚੱਲੀ ਜਾਂਦੇ ਆ ਤਾਂ ਐ ਚੱਕਰ ਹੀ ਨਹੀਂ ਬਣੀ ਫਿਰ ਇਹਨੇ।
ਆ ਬੰਨ ਕਦੋਂ ਦਿੱਤੀ ਪੱਕੀ ਯਾਰ? ਕਿ ਇੱਥੋਂ ਘਟਾਈ ਆ? ਘਟਾਈ ਆ ਨਾ ਫਿਰ ਤਾਂ। ਹੋ ਕੇ ਕਾਸ ਇਹਨੂੰ।
ਚੱਲਦਾ ਕਰਕੇ ਪਤਾ ਲੱਗ ਜੂ ਕਿੰਨੀ ਕੁ ਆ ਗਈ।
ਹਾਂ, ਫਿਰ ਐਂ ਕਰ
ਫਿਰ ਬਾਹਲੀ ਨਾ ਖੁੱਲ ਜੇ ਕਿਤੇ।
ਚੱਲ ਜਿੰਨੀ ਕੁ ਖੁੱਲੂਗੀ ਫਿਰ ਘਟਾ ਲਾਂਗੇ ਹੱਥ ਨਾਲ, ਹੋਰ ਕੀ ਗੱਲ ਆ। ਮਤਲਬ ਪਾਣੀ ਨੀ ਚੱਕਣਾ, ਪਾਣੀ ਪਾਉਣਾ ਪਊ। ਦੇਖੋ ਸੱਜਣੋ, ਪਾਣੀ ਪਾਓ ਪਹਿਲਾਂ ਕੀ ਉਹਦੇ ਚ, ਬੰਦ ਕਰ ਇਹਨੂੰ, ਪਾਈਪ ਭਰਨੀ ਪਊ।
ਚੱਕ ਲੂਗਾ, ਚੱਕ ਲੂਗਾ।
ਨਹੀਂ ਚੱਕਦਾ ਬਾਈ, ਨਹੀਂ ਚੱਕਦਾ। ਓਏ, ਉਧਰੋਂ ਪਾਈਪ ਚੱਕ ਦੇ, ਤਾਂ ਤੋਂ ਉਰੇ ਨੂੰ ਲਈ ਆ। ਉਰੇ ਨੂੰ ਚੱਕ, ਉਰੇ ਤੋਂ, ਉਰੇ ਤੋਂ ਮਾੜਾ ਜਿਹਾ। ਆ ਚੱਕੀ ਵਿਚਾਲੀ ਮਾੜੇ ਬੜੀ ਵਿਚਾਲੋਂ। ਚੱਕ ਲੈ, ਚੱਕ ਲੈ, ਚੱਕ ਲੈ, ਰੱਖ ਦੇ। ਰੇਤ ਘਟਾ, ਰੇਤ ਘਟਾ। ਬਾਹਲਾ ਲੱਗ ਗਿਆ ਤੇਰਾ ਪੱਤਾ, ਤੇਰਾ ਪੱਤਾ ਜਿਹਾ ਬਾਹਲਾ ਲੱਗ ਗਿਆ ਉੱਥੇ। ਮੂੰਹ ਤਾਂ ਬੰਦ ਕਰ ਰੱਖਿਆ ਯਾਰ। ਇਹ ਤਾਂ ਚੱਕ ਪਿਆ ਹੁਣ। ਇਹ ਬਈ ਗੁਰਦੀਪ ਸਿੰਘ ਤਰਲੇ ਮਾਰੇ ਤੋਂ ਨਹੀਂ ਸਰਦਾ ਬਈ, ਐਂ ਕਰਨਾ ਪਊ ਜੁਗਾੜ।